ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਦੀ ਅਪਡੇਟ ਛੁੱਟੀਆਂ ਨੂੰ ਲੈ ਕੇ ਵੱਡੀ ਖਬਰ। ਸੰਘਣੀ ਧੁੰਦ ਦੇ ਕੜਾਕੇ ਦੀ ਠੰਡ ਕਾਰਨ ਮਾਪੇ ਅਤੇ ਅਧਿਆਪਕਾਂ ਵੱਲੋਂ ਚਿੰਤਾ ਜਤਾਈ ਜਾ ਰਹੀ ਹੈ ਅਤੇ ਛੁੱਟੀਆਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਕੂਲਾਂ ਵਿੱਚ ਛੁੱਟੀਆਂ ਵਧਾਈਆਂ ਜਾਣ ਤਾਂ ਕਿ ਬੱਚੇ ਅਤੇ ਅਧਿਆਪਕਾਂ ਨੂੰ ਬਚਿਆ ਜਾ ਸਕੇ। ਕਿਉਂਕਿ ਦੋਸਤੋ, ਪਿਛਲੇ ਸਾਲ ਦੌਰਾਨ ਹੀ ਆਪਾਂ ਦੇਖਿਆ ਸੀਗਾ ਕਿ ਬਹੁਤ ਸਾਰੇ ਹਾਦਸੇ ਸੰਘਣੀ ਧੁੰਦ ਕਾਰਨ ਹਾਦਸੇ ਹੋ ਜਾਂਦੇ ਆ, ਜਿਸ ਦੇ ਵਿੱਚ ਬਹੁਤ ਸਾਰੇ ਟੀਚਰ ਅਤੇ ਬੱਚਿਆਂ ਦੀ ਜਾਨੀ ਅਤੇ ਮਾਲੀ ਨੁਕਸਾਨ ਹੁੰਦਾ ਆ। ਇਸ ਚੀਜ਼ ਨੂੰ ਦੇਖਦੇ ਹੋਏ ਅੱਜ ਦੀ ਜੋ ਅਪਡੇਟ ਹੈ ਕੁਝ ਅਧਿਆਪਕ ਸਾਥੀਆਂ ਵੱਲੋਂ ਜਾਰੀ ਕੀਤੀ ਗਈ ਹੈ। ਆਓ ਲੈ ਕੇ ਚੱਲਦੇ ਹਾਂ ਪੂਰੀ ਖਬਰ ਦੇ ਉੱਪਰ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਬੀਤ ਰਹੇ ਸਾਲ ਦੋ ਹਜ਼ਾਰ ਤੇਈ ਦੇ ਅੰਤਿਮ ਦਿਨਾਂ 'ਚ ਕੰਬਾਉਣ ਵਾਲੀ ਕੜਾਕੇ ਦੀ ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ। ਨਾਲ ਹੀ ਸਰਦ ਹਵਾਵਾਂ ਕਾਰਨ ਠਾਰੀ ਵੀ ਵੱਧ ਗਈ ਹੈ। ਜਿਵੇਂ ਜਿਵੇਂ ਇੱਕ ਜਨਵਰੀ ਨੇੜੇ ਆ ਰਹੀ ਹੈ ਅਤੇ ਸਰਕਾਰੀ ਅਤੇ ਕੁਝ ਨਿੱਜੀ ਸਕੂਲ ਜਿਨ੍ਹਾਂ ਦੀਆਂ ਛੁੱਟੀਆਂ ਖਤਮ ਹੋਣ ਤੇ ਆ, ਉਵੇਂ ਉਵੇਂ ਠੰਡ ਵੀ ਇੱਕਦਮ ਵੱਧਦੀ ਜਾ ਰਹੀ ਹੈ। ਬੀਤੇ ਦੋ ਤਿੰਨ ਦਿਨ ਤੋਂ ਹੀ ਕਾਫੀ ਜ਼ਿਆਦਾ ਠੰਡ ਅਤੇ ਧੁੰਦ ਪੈ ਰਹੀ ਹੈ, ਜਿਸ ਕਰਕੇ ਸੂਰਜ ਦਿਖਣਾ ਵੀ ਬਹੁਤ ਮੁਸ਼ਕਲ ਹੋ ਚੁੱਕਾ ਹੈ, ਜਿਸ ਕਰਕੇ ਬੱਚੇ ਅਤੇ ਉਹਨਾਂ ਦੇ ਮਾਪੇ ਕਾਫੀ ਚਿੰਤਤ ਹਨ ਕਿ ਅਗਰ ਸਕੂਲ ਦੇ ਵਿੱਚ ਬੱਚੇ ਭੇਜਦੇ ਹਾਂ ਤਾਂ ਕੀ ਪਤਾ ਬੱਚਿਆਂ ਦੇ ਨਾਲ ਕੀ ਹਾਦਸਾ ਹੋ ਸਕਦਾ ਹੈ। ਇਸ ਚੀਜ਼ ਨੂੰ ਬਚਣ ਦੇ ਲਈ ਬੱਚਿਆਂ ਦੇ ਮਾਪਿਆਂ ਵੱਲੋਂ ਅਤੇ ਅਧਿਆਪਕ ਸਾਥੀਆਂ ਵੱਲੋਂ ਸਰਕਾਰ ਅੱਗੇ ਇੱਕ ਵੱਡੀ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਸਕੂਲ ਇੱਕ ਤਰੀਕ ਨੂੰ ਖੋਲ੍ਹੇ ਜਾ ਰਹੇ ਆ, ਇਸ ਦੇ ਵਿੱਚ ਥੋੜ੍ਹਾ ਡਿਲੇ ਕੀਤਾ ਜਾਵੇ, ਯਾਨੀ ਕਿ ਲਗਭਗ ਸੱਤ ਦਿਨ ਤੱਕ ਦੀ ਹੋਰ ਛੁੱਟੀ ਦਿੱਤੀ ਜਾਵੇ। ਦੂਸਰੇ ਪਾਸੇ ਮੌਸਮ ਵਿਭਾਗ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਦੇ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਕਾਫੀ ਸੰਘਣੀ ਧੁੰਦ ਪਏਗੀ ਅਤੇ ਨਾਲ ਹੀ ਠੰਡ ਦੀਆਂ ਪੌਣਾਂ ਚੱਲਣਗੀਆਂ, ਜਿਸ ਕਰਕੇ ਸਭ ਨੂੰ ਆਪਣੇ ਸਰੀਰਕ ਬਚਾਉਣ ਦੇ ਬਹੁਤ ਮੁਸ਼ਕਲ ਹੁੰਦਾ ਆ। ਤਾਂ ਇਸ ਚੀਜ਼ ਨੂੰ ਲੈ ਕੇ ਬੱਚਿਆਂ ਦੇ ਮਾਪੇ ਅਤੇ ਅਧਿਆਪਕਾਂ ਵੱਲੋਂ ਸਰਕਾਰ ਅੱਗੇ ਮੰਗ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਆਪਾਂ ਜਾਣਦੇ ਹੀ ਹਾਂ, ਪਿਛਲੇ ਸਾਲ ਦੌਰਾਨ ਵੀ ਕਾਫੀ ਹਾਦਸੇ ਬੱਚਿਆਂ ਅਤੇ ਅਧਿਆਪਕਾਂ ਨਾਲ ਵਾਪਰੇ ਆ, ਜਿਸ ਚੀਜ਼ ਤੋਂ ਡਰ ਕੇ ਇਹ ਸਾਰੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਸਕੂਲਾਂ ਦੇ ਵਿੱਚ ਦੂਰ ਦੁਰੇਡੇ ਪਿੰਡਾਂ ਤੋਂ ਪੜ੍ਹਨ ਆਉਂਦੇ ਬੱਚੇ ਜੋ ਕਿ ਆਪਣੇ ਵਹੀਕਲ ਜਾਂ ਫਿਰ ਪੈਦਲ ਚੱਲ ਕੇ ਆਉਂਦੇ ਆ ਅਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਦੂਸਰੇ ਪਾਸੇ ਟੀਚਰ ਵੀ ਲਗਭਗ ਅੱਸੀ ਤੋਂ ਸੌ ਕਿਲੋਮੀਟਰ ਦੂਰੀ ਤੈਅ ਕਰਕੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਆਉਂਦੇ ਆ। ਅਗਰ ਉਹਨਾਂ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਹੈ ਤਾਂ ਉਹ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਅਪਡੇਟ ਜਾਰੀ ਕੀਤਾ ਗਿਆ ਹੈ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਅਪਡੇਟ ਸਰਕਾਰ ਤੱਕ ਪਹੁੰਚ ਸਕੇ ਔਰ ਆਪਣੀ ਮੰਗ ਪੂਰੀ ਹੋ ਸਕੇ। ਇਹ ਸੀ ਅੱਜ ਦਾ ਅਪਡੇਟ। ਹੋਰ ਜੋ ਵੀ ਅਪਡੇਟ ਆਉਂਦੀ ਹੈ, ਉਸ ਦੇ ਬਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।